ਪੰਨੂ ਦਾ ਹਿਸਟਰੀ ਦੇ ਵਿੱਚੋਂ ਪੜ੍ਹਿਆ, ਉਹ ਕਹਿੰਦੇ ਨਿਜ਼ਾਮ ਹੈਦਰਾਬਾਦ ਇਹ ਤਾਂ ਸਿੱਖ ਸਟੇਟ ਸੀ, ਸਿੱਖਾਂ ਦਾ ਰਾਜ ਸੀ ਤੇ ਇਹਦੇ ਵਿੱਚ ਸਿੱਖ 10 ਜਾਂ 12% ਸੀਗੇ ਤੇ ਬਾਕੀ ਹਿੰਦੂ ਮੁਸਲਿਮ ਸੀਗੇ ਜਿਹੜੇ 70-80%, ਤੁਹਾਨੂੰ ਪਤਾ 90% ਤੱਕ।
ਹਾਂਜੀ ਹਾਂਜੀ।
ਉਧਰ ਨਿਜ਼ਾਮ ਹੈਦਰਾਬਾਦ ਸੀ, ਉੱਥੇ ਮੁਸਲਮਾਨ 12% ਸੀ, ਲੇਕਿਨ ਰਾਜ ਮਹਾਰਾਜ ਮੁਸਲਮਾਨਾਂ ਦਾ ਸੀਗਾ ਤੇ ਬਾਕੀ ਉੱਥੇ ਹਿੰਦੂ ਸੀਗੇ। ਤੁਹਾਨੂੰ ਇਹ ਗੱਲ ਦਾ ਸ਼ਾਇਦ ਪਤਾ ਹੈ, ਹਿਸਟਰੀ 'ਚ ਹੈਗਾ ਇਹ ਗੱਲ।
ਹਾਂ ਹਾਂ, ਬਿਲਕੁਲ ਕਲੀਅਰ ਹੈ ਜੀ ਇਹ ਤਾਂ ਗੱਲ, ਹਾਂ ਜੀ।
ਤੇ ਉਹ 1815 14 ਦੇ ਆਸ-ਪਾਸ ਉੱਥੇ ਬਗਾਵਤ ਹੋ ਗਈ ਸੀ। ਹਿੰਦੂਆਂ ਨੇ ਬਗਾਵਤ ਕਰਤੀ ਕਿ ਮੁਸਲਮਾਨ ਰਾਜਾ ਕਿਉਂ ਆ?
ਹਾਂ, ਵੀ ਅਸੀਂ ਬਹੁਮਤ 'ਚ, ਅਸੀਂ ਕਿਉਂ ਨਹੀਂ ਰਾਜ ਕਰ ਸਕਦੇ?
ਤਾਂ
ਹਾਂ। ਹੂੰ
ਜੀ, ਤਾਂ ਉਹਨੇ ਮਹਾਰਾਜਾ ਰਣਜੀਤ ਸਿੰਘ ਨੂੰ ਬੇਨਤੀ ਕੀਤੀ ਕਿ ਤੁਸੀਂ ਮੇਰੀ ਹੈਲਪ ਵਾਸਤੇ ਫੌਜ ਭੇਜੋ, ਤੇ ਬਗਾਵਤ ਹੋ ਰਹੀ ਹੈ।
ਹੂੰ।
ਤੇ ਸਿੰਘ ਸਾਹਿਬ ਨੇ ਜਦੋਂ ਆਪਣੇ ਮਹਾਰਾਜਾ ਰਣਜੀਤ ਸਿੰਘ ਨੇ ਫੌਜ ਇੱਥੋਂ ਇਹ ਆਰਡਰ ਕੀਤਾ ਕਿ ਸਾਡੇ ਇੰਨੀ ਫੌਜ ਇੱਥੇ ਜਾਊਗੀ, ਉਹ ਕਹਿੰਦਾ ਜੀ ਤੁਹਾਨੂੰ ਸਾਡੇ ਫੌਜ ਦਾ ਫੌਜੀਆਂ ਨਾਲੋਂ ਡਬਲ ਤਨਖਾਹ ਦੇਵਾਂਗੇ, ਰਹਿਣ ਸਹਿਣ ਦਾ ਸਾਰਾ ਖਰਚਾ ਸਾਡਾ ਹੋਊਗਾ, ਤੁਸੀਂ ਸਾਡੀ ਹੈਲਪ ਵਾਸਤੇ ਆਓ।
ਜੀ।
ਤਾਂ ਜਿਹੜੀ ਫੌਜ ਭੇਜਣ ਦਾ ਐਲਾਨ ਹੋ ਗਿਆ ਨਾ ਜਿਸ ਦਿਨ ਕਿ ਸਿੱਖ ਫੌਜ ਜਾ ਰਹੀ ਹੈ, ਤਾਂ ਇਮੀਡੀਏਟਲੀ ਬਗਾਵਤ ਹੈਦਰਾਬਾਦ ਦੇ ਵਿੱਚ ਦਬ ਗਈ। ਕਿੱਥੇ ਹੈਦਰਾਬਾਦ ਹੈ ਜੀ ਤੇ ਕਿੱਥੇ ਲਾਹੌਰ ਹੈ?
ਹਾਲੇ ਪਹੁੰਚੀ ਨਹੀਂ ਸੀ ਉੱਥੇ ਦਾ ਫੌਜ, ਹਨਾ?
ਨਾ, ਪਹੁੰਚੀ ਨਹੀਂ ਸੀ, ਪਹੁੰਚਣ ਤੋਂ ਪਹਿਲਾਂ ਬਗਾਵਤ ਦਬ ਗਈ।
ਹੂੰ।
ਤੇ ਉਸ ਬੰਦੇ ਨੇ ਫਿਰ ਕਿਹਾ ਵੀ ਤੁਸੀਂ ਮੇਰੇ ਲਈ ਇੱਕ ਸੇਵਾ ਦੱਸੋ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਜੀ ਸਾਡੇ ਦਸਵੇਂ ਪਾਤਸ਼ਾਹ ਇੱਥੇ ਆਏ ਤੇ ਜਿਹੜਾ ਨੰਦੇੜ ਸਾਹਿਬ ਦਾ ਗੁਰਦੁਆਰਾ ਹਜ਼ੂਰ ਸਾਹਿਬ ਬਣਿਆ ਜਾਂ ਉਸ ਏਰੀਏ ਦੇ ਵਿੱਚ ਜਗੀਰਾਂ ਲਾਈਆਂ, ਤਾਂ ਉਹਨੇ ਦਿੱਤੀਆਂ ਸੀ ਨਿਜ਼ਾਮ ਹੈਦਰਾਬਾਦ ਨੇ, ਉਹ ਭੇਟਾ ਕੀਤਾ ਸਾਰਾ ਕੁਝ ਉੱਥੇ ਏਰੀਏ ਦੇ ਵਿੱਚ ਔਰ ਡਿਵੈਲਪਮੈਂਟ ਕਰਵਾਈ।
ਜਿਹੜਾ ਨਾਂਦੇੜ ਦਾ ਸੱਚਖੰਡ ਹਜੂਰ ਸਾਹਿਬ ਦਾ ਥਾਂ ਜਿੰਨਾ ਵੀ, ਉਹ ਹੈਦਰਾਬਾਦ ਨਿਜ਼ਾਮ ਵੱਲੋਂ ਸੇਵਾ ਕੀਤੀ ਹੋਈ ਹੈ।
ਜੀ ਜੀ ਜੀ, ਤੇ ਉਹ ਇਸੇ ਕਰਕੇ ਕੀਤੀ ਤੇ ਜੀ
ਬੀਦਰ ਦਾ ਗੁਰਦੁਆਰਾ ਵੀ, ਹਾਂ, ਜਿਹੜੇ ਵੀ ਬਸਮਤ ਨਗਰ ਹੋਰ ਨੇੜੇ ਨੇੜੇ ਗੁਰਦੁਆਰੇ ਨੇ ਸਾਰੇ, ਉਹਦੇ ਵੱਲੋਂ ਕੀਤੀ ਗਈ ਹੈ ਸੇਵਾ।
ਤਾਂ ਉਸ ਨੇ ਫਿਰ ਇਸ ਖੁਸ਼ੀ ਧੰਨਵਾਦ ਵਾਸਤੇ ਨਜ਼ਰਾਨੇ ਤੌਰ ਤੇ ਉਹ ਚਾਨਣੀ ਭੇਟ ਕੀਤੀ ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਜਿਹੜੀ ਉਹਨੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਦੇਖਿਆ ਕਿ ਮੇਰੇ ਲਾਇਕ ਨਹੀਂ ਹੈ ਤਾਂ ਕੀਮਤੀ ਇੰਨਾ ਦੀ ਚੀਜ਼ ਹੈ, ਹੀਰੇ ਮੋਤੀ ਜੜੇ ਮਹਾਰਾਜ ਆਪਣੇ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਂਟ ਕਰਨੀ ਹੈ, ਤਾਂ ਉਹਨੇ ਦਿੱਤੀ। ਇਹ ਇਤਿਹਾਸ ਹੈ ਚਾਨਣੀ ਭੇਂਟ ਕਰਨ ਦਾ ਜੀ।
ਹਾਂ ਜੀ ਹਾਂ, ਬਿਲਕੁਲ ਬਿਲਕੁਲ।
ਤਾਂ ਇਹ ਮੈਂ ਕਿਉਂ ਰਿਲੇਟ ਕਿਉਂ ਕੀਤਾ ਕੱਲ ਦੀ ਗੱਲ ਦੇ ਨਾਲ, ਤਾਂ ਮੈਂ ਕਰ ਰਿਹਾ ਸੀ ਤਾਂ ਤੁਸੀਂ ਕਹਿ ਰਹੇ ਹੋ ਕਿ ਜੇ
ਕਿਉਂਕਿ ਉਹ ਮੈਸੇਜ ਆਇਆ ਸੀ ਮੈਨੂੰ, ਹਾਂ, ਬੰਦੇ ਦਾ, ਹਾਂ।
ਉਹਨੇ ਕਿਹਾ ਸੀ ਕਿ ਜੇ ਖਾਲਿਸਤਾਨ ਬਣ ਗਿਆ ਤਾਂ ਬਾਹਰ ਗੁਰਦੁਆਰਿਆਂ ਦਾ ਕੀ ਹੋਊਗਾ, ਬਾਹਰਲੇ ਸਿੱਖਾਂ ਦਾ ਕੀ ਹੋਊਗਾ।
ਹਾਂ ਹਾਂ।
ਤਾਂ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਜਿਸ ਦਿਨ ਸਾਡੀ ਸਰਕਾਰ ਖਾਲਸਾ ਸਰਕਾਰ, ਇਹ ਖਾਲਸਾ ਹਾਜ਼ਰ ਸੀ, ਤਾਂ ਦੱਖਣ ਦੀਆਂ ਬਗਾਵਤਾਂ ਦਬਾਉਣ ਵਾਸਤੇ ਫੌਜ ਮੰਗੀ ਜਾਂਦੀ ਸੀ ਹੈਲਪ ਉਹਦੇ ਕੋਲੋਂ, ਤਾਂ ਆਪਣੇ ਕੋਲ ਤਾਂ ਰਾਜ ਹੋਣਾ, ਰਾਜ ਹੈ ਸੀ ਤੇ ਆਪਣੇ ਕੋਲ ਤਾਂ ਸ਼ਾਂਤੀ ਦਾ ਤੇ ਜੋ ਸਤਿਕਾਰ ਦਾ ਰਾਜ ਸੀ ਉਹਦੇ ਕੋਲ।
ਨਾਲੇ ਜਿਹੜਾ ਹੈ ਨਾ ਉਹ ਹੁਣ ਵੀ ਨੇਪਾਲ ਦੇ ਵਿੱਚ ਕਿੰਨੇ ਸਿੱਖ ਰਹਿੰਦੇ ਨੇ, ਬੰਗਲਾਦੇਸ਼ ਦੇ ਵਿੱਚ ਰਹਿੰਦੇ ਨੇ, ਮਿਆਂਮਾਰ 'ਚ ਰਹਿੰਦੇ ਨੇ, ਬਰਮਾ ਜਿਹਨੂੰ ਕਹਿੰਦੇ ਆ, ਤੇ ਬਾਕੀ ਥਾਵਾਂ ਤੇ ਰਹਿੰਦੇ ਨੇ ਸਿੱਖ ਕਿੰਨੇ ਬਾਕੀ ਮੁਲਕਾਂ ਦੇ ਵਿੱਚ,
ਮੈਂ ਇਤਿਹਾਸਿਕ ਤੱਤ ਦੇ ਕੇ ਦੇਣ ਲੱਗਿਆ ਜੀ।
ਗੁਰਦੁਆਰੇ ਵੀ ਨੇ।
ਆਪਣੇ ਇੱਕ ਪੰਜਾਬੀ 'ਚ ਸਿੰਘ ਸਾਹਿਬ ਕਹਾਵਤ ਹੁੰਦੀ ਆ, ਕਹਿੰਦੇ ਜੇ ਲੜਕੀ ਦੇ ਪੇਕੇ ਡੰਡੇ ਵਾਲੇ ਹੋਣ ਨਾ, ਸਟਰੋਂਗ ਹੋਣ, ਤਾਂ ਸਹੁਰੇ ਕਦਰ ਹੁੰਦੀ ਆ ਉਹਦੀ, ਰਿਸਪੈਕਟ ਕਰਦੇ ਆ।
ਹੂੰ।
ਇੱਕ ਪੰਜਾਬੀ ਦੀ ਕਹਾਵਤ ਹੈ। ਕਹਿਣ ਦਾ ਮਤਲਬ ਇਹ ਹੈ ਕਿ ਜਿੱਦਾਂ ਸਿੱਖਾਂ ਕੋਲ ਰਾਜ ਆ ਗਿਆ ਔਰ ਸਿੱਖਾਂ ਨੇ ਰਾਜ ਦਿੱਲੀ ਨਾਲ, ਤੁਸੀਂ ਇਹ ਕਈ ਵਾਰ ਪੁਆਇੰਟ ਆਊਟ ਕੀਤਾ ਕਿ ਦਿੱਲੀ ਦੇ ਨਾਲ ਭਰੋਸਾ ਕਰਕੇ ਨਹੀਂ ਲੈਣਾ ਕਿ ਲਓ ਜੀ ਅਸੀਂ ਤੁਹਾਡੇ ਨਾਲ ਸਮਝੌਤਾ ਕਰਨਾ। ਜਿਹੜਾ ਤੁਸੀਂ ਹੁਣ ਕਹਿ ਕੇ ਹਟੇ ਹੋ ਕਿ ਜੇ ਕੱਲ ਨੂੰ ਪ੍ਰਾਈਮ ਮਿਨਿਸਟਰ ਬਦਲ ਗਿਆ ਤਾਂ ਹੋ ਸਕਦਾ ਸੁਖਬੀਰ ਬਾਦਲ ਉਹਨਾਂ ਨਾਲ ਕੋਈ ਸਮਝੌਤਾ ਕਰ ਲਵੇ। ਨੋ, ਉਹਦੇ ਲਈ ਤੀਜੀ ਧਿਰ ਬੈਠੀ ਹੋਊਗੀ ਕੋਈ ਨਾ ਕੋਈ ਇੰਟਰਨੈਸ਼ਨਲ, ਜਿਹੜੀ ਉਹ ਸਮਝੌਤਾ ਕਰਾਊਗੀ। ਤਾਂ ਸਮਝੌਤਾ ਕਰਾਉਣ ਵੇਲੇ ਸਿੱਖਾਂ ਦੀ ਬਾਹਰਲਿਆਂ ਦੀ ਸਿਕਿਉਰਿਟੀ ਵੀ ਅਸ਼ੋਰ ਕਰਾਈ ਜਾਊਗੀ ਕਿ ਤੁਸੀਂ ਇਹਨਾਂ ਦੇ ਇਹਨਾਂ ਇਹਨਾਂ ਸਥਾਨਾਂ ਨੂੰ ਟੱਚ ਨਹੀਂ ਕਰ ਸਕਦੇ।
ਹੂੰ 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 ਹੂੰ
ਉਹ ਸ਼ਰਤਾਂ ਲਿਖੀਆਂ ਜਾਣਗੀਆਂ, ਪਹਿਲੀ ਗੱਲ। ਦੂਜੀ ਗੱਲ, ਸਿੱਖਾਂ ਦਾ ਇਹ ਕਰੈਕਟਰ ਇਹ ਨਹੀਂ ਹੈਗਾ ਕਿ ਸਿੱਖ ਕਿਸੇ ਦੇ ਧਰਮ ਸਥਾਨ ਨੂੰ ਟੱਚ ਕਰਨ।
ਹੂੰ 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 ਹੂੰ
ਔਰ ਜਦੋਂ ਸਿੱਖਾਂ ਨੇ ਕਿਸੇ ਦੇ ਧਰਮ ਸਥਾਨ ਨੂੰ ਟੱਚ ਨਹੀਂ ਕਰਨਾ, ਤਾਂ ਸਿੱਖਾਂ ਦੇ ਧਰਮ ਸਥਾਨ ਨੂੰ ਟੱਚ ਕੌਣ ਕਰੂਗਾ ਜਦੋਂ ਸਿੱਖਾਂ ਕੋਲ ਆਪਣਾ ਰਾਜ ਹੋਏਗਾ?
ਹਾਂ, ਬਿਲਕੁਲ ਬਿਲਕੁਲ। ਹਾਂ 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 ਹਾਂ, ਬਿਲਕੁਲ ਬਿਲਕੁਲ।
ਜਿਹੜੇ ਲੋਕ 47 ਜਾਂ 84 ਦੀ ਗੱਲ ਕਰਦੇ ਨੇ ਸਿੰਘ ਸਾਹਿਬ ਜੀ, ਉਹ ਜਦੋਂ ਸਿੱਖ ਪਾਵਰਲੈਸ ਵੀ ਸੀ, ਸਟੇਟਲੈਸ ਵੀ ਸੀ, ਇਹ ਉਸ ਸਿਚੁਏਸ਼ਨ ਦੀ ਗੱਲ ਹੈ।
ਹੂੰ ਹੂੰ
ਮੈਂ ਮਹਾਰਾਜਾ ਰਣਜੀਤ ਸਿੰਘ ਦੀ ਉਦਾਹਰਣ ਤਾਂ ਦਿੱਤੀ ਹੈ ਕਿ ਜਦੋਂ ਸਿੱਖ ਇੱਕ ਪਾਵਰ 'ਚ ਸੀਗੇ ਤਾਂ ਸਿੱਖ ਬਾਕੀ ਦੇਸ਼ਾਂ ਦੇ ਵਿੱਚ ਬਗਾਵਤ, ਕਿਉਂਕਿ ਉਹ ਅਲੱਗ ਦੇਸ਼ ਸੀ, ਬਗਾਵਤ ਦਬਾਉਣ ਵਾਸਤੇ ਜਾ ਸਕਦੇ ਆ। ਤਾਂ ਜਿੱਦਣ ਸਿੱਖਾਂ ਦਾ ਆਪਣਾ ਇੱਕ ਸਟੇਟ ਹੋਊਗਾ, ਜਿਹਨੂੰ ਯੂਨਾਈਟਿਡ ਸਟੇਟਸ ਆਫ ਖਾਲਸਾ ਕਹਾਂਗੇ, ਤਾਂ ਉਹਦੀ ਆਪਣੀ ਮਿਲਟਰੀ ਵੀ ਹੋਏਗੀ, ਉਹਦੀ ਆਪਣੀ ਏਅਰ ਫੋਰਸ ਵੀ ਹੋਊਗੀ।
ਹੂੰ
ਹੁਣ ਤਾਂ ਤੁਸੀਂ ਸਮੁੰਦਰੀ ਰਸਤਾ ਵੀ ਨਾਲ ਦੇ ਦਿੱਤਾ, ਉੱਥੇ ਨੇਵੀ ਵੀ ਹੋਊਗੀ। ਤਾਂ ਕੱਲ ਨੂੰ ਜਦੋਂ ਇੱਕ ਫੌਜ ਦੇ ਰਾਜ ਮਾਲਕ ਸਿੱਖ ਹੋਣਗੇ,
चाचा, वो हमारी वाली बस आ गई क्या? कौन सी? वो बड़ी वाली। कौन सी? अरे वो।
ਰਾਜ ਮਾਲਕ ਸਿੱਖ ਹੋਣਗੇ, ਤਾਂ ਇੱਕ ਸਿੱਖ ਦੇ ਗੁਰਦੁਆਰੇ ਸਾਹਿਬ ਨੂੰ ਦੇਖਣ ਦਾ ਇੱਕ ਪਾਸੇ ਰਿਹਾ, ਸਿੱਖ ਦੇ ਵੱਲ ਕੋਈ ਅੱਖ ਚੱਕ ਕੇ ਝਾਕ ਵੀ ਨਹੀਂ ਸਕਦਾ ਬਾਹਰਲੀ ਸਟੇਟ ਦੇ ਵਿੱਚ।
ਝਾਕ ਨਹੀਂ ਸਕਦਾ, ਕਮਾਂਡੋ ਦਸਤੇ ਹੋਣਗੇ, ਨਾਲ ਦੀ ਨਾਲ ਚੱਕ ਕੇ ਲਿਆਇਆ ਕਰਾਂਗੇ ਉਹਨਾਂ ਦੇ ਬੰਦੇ ਨੂੰ ਜਿਹੜੇ ਦੋਸ਼ੀ ਹੋਇਆ ਕਰਨਗੇ।
ਕਿਉਂ ਨਹੀਂ ਸਿੰਘ ਸਾਹਿਬ ਜੀ, ਤੁਸੀਂ ਯਾਦ ਕਰੋ 84 ਦੇ ਵਿੱਚ ਸਿੱਖਾਂ ਦੀ ਸਟੇਟ ਨਾ ਹੋਣ ਦੇ ਬਾਵਜੂਦ ਭਾਈ ਹਰਜਿੰਦਰ ਸਿੰਘ ਜੀ ਜਿਨ੍ਹਾਂ ਨੇ ਪੂਨੇ ਤੱਕ ਅਟੈਕ ਕੀਤਾ ਜਾ ਕੇ, ਪੂਨੇ, ਉਹ ਤਾਂ ਮਹਾਰਾਸ਼ਟਰ 'ਚ ਹੈ।
ਹਾਂ। ਹੂੰ
ਤਾਂ ਜੇ ਅੱਜ ਦੀ ਅਸੀਂ ਉਦਾਹਰਣ ਮੰਨਦੇ ਹਾਂ ਸਿੰਘ ਸਾਹਿਬ ਜੀ, ਜੇ ਸਿੱਖਾਂ ਨੂੰ ਅਸੀਂ ਕਹਿੰਦੇ ਹਾਂ ਕਿ ਯਹੂਦੀਆਂ ਨਾਲ ਇਹਨਾਂ ਦਾ ਕਰੈਕਟਰ ਮੈਚ ਕਰਦਾ ਹੈ, ਤਾਂ ਤੁਸੀਂ ਯਹੂਦੀਆਂ ਦਾ ਰਾਜ ਦੇਖੋਗੇ, ਵਰਲਡ ਦੇ ਵਿੱਚ ਯਹੂਦੀਆਂ ਵੱਲ ਕੋਈ ਅੱਖ ਚੱਕ ਕੇ ਨਹੀਂ ਝਾਕਦਾ।
ਹਾਂ, ਦੇਖ ਲਓ। ਹੂੰ
ਪਹਿਲੀ ਗੱਲ। ਦੂਜੀ ਗੱਲ, 52 ਮੁਲਕਾਂ ਦਾ, 55 ਮੁਲਕਾਂ ਦਾ ਇਸਲਾਮਿਕ ਕੰਟਰੀ ਸੀਗਾ, ਚਾਹੇ ਇਹਨਾਂ ਨੇ ਹਮਾਸ ਨੇ ਅਟੈਕ ਕੀਤਾ ਯਹੂਦੀਆਂ ਤੇ, ਲੇਕਿਨ ਉਹਦਾ ਰਿਜ਼ਲਟ ਕੀ ਨਿਕਲਿਆ? ਜੇ ਯਹੂਦੀਆਂ ਕੋਲ ਇੱਕ ਸਟੇਟ ਸੀਗੀ ਤਾਂ ਅਮਰੀਕਾ ਨੇ ਮਦਦ ਕੀਤੀ, ਤਾਂ ਉਹ ਸਬਕ ਸਿਖਾਇਆ। ਅਸੀਂ ਇਹ ਨਹੀਂ ਕਹਿੰਦੇ ਕਿਸੇ ਤੇ ਜ਼ੁਲਮ ਕਰੋ, ਪਰ ਜ਼ੁਲਮ ਕਰਨਾ ਵੀ ਪਾਪ ਹੈ, ਜ਼ੁਲਮ ਸਹਿਣਾ ਵੀ ਪਾਪ ਹੈ।
ਵੈਰੀ ਗੁੱਡ, ਹਾਂ।
ਅਸੀਂ ਇਹ ਨਹੀਂ ਕਹਿੰਦੇ ਉਹਨਾਂ ਨੇ ਜੋ ਕੁਛ ਕੀਤਾ ਜਸਟੀਫਾਈ ਕੀਤਾ, ਪਰ ਜੇ ਕੋਈ ਸਿੱਖਾਂ ਨੂੰ ਇਹ ਡਰਾਵਾ ਦੇਵੇ ਕਿ 47 'ਚ ਐਂ ਹੋਇਆ ਸੀ, 84 'ਚ ਐਂ ਹੋਇਆ ਸੀ, ਉਹ ਸਟੇਟਲੈਸ ਹੋਣ ਦੇ ਬਾਵਜੂਦ ਹੋਇਆ ਸੀ, ਕੱਲ ਨੂੰ ਸਟੇਟ ਹੋਏਗੀ ਤਾਂ ਜਦੋਂ ਸਿੱਖ ਪਾਵਰ 'ਚ ਹੋਣਗੇ ਤਾਂ ਜਿਹੜੇ ਇਹਨਾਂ ਦੇ ਅੱਜ ਦੀ ਡੇਟ 'ਚ ਚਾਹੇ ਕੁਲਦੀਪ ਬਰਾੜ ਵੀ ਜਿਉਂਦਾ ਰਹਿ ਗਿਆ, ਉਹ ਵੀ ਕੱਢ ਕੇ ਲਿਆਂਦਾ ਜਾਊਗਾ ਤੇ ਨਾਲ ਜਿਹੜੇ ਸਮੈਨ ਸਿੰਘ ਬੈਠੇ ਨੇ ਉਹ ਵੀ ਫੜ ਕੇ ਸਜ਼ਾ ਯਾਫਤਾ ਕੀਤੇ ਜਾਣਗੇ। ਜਿਹੜਾ ਕੋਈ ਕੱਲ ਨੂੰ ਨਵੇਂ ਉਂਗਲੀ ਉਠਾਉਣ ਦੀ ਕੋਸ਼ਿਸ਼ ਕੀਤਾ, ਸਜ਼ਾ ਯਾਫਤਾ ਉਹ ਵੀ ਕੀਤਾ ਜਾਊਗਾ।
ਕੀਤੇ ਜਾਣਗੇ। ਹੂੰ
ਇਸ ਕਰਕੇ ਜੇ ਕੋਈ ਸੋਚਦਾ ਹੋਵੇ ਇਹ ਗੱਲ ਤਾਂ ਉਹਨਾਂ ਨੂੰ ਕੰਨ ਕਰਕੇ ਸੁਣ ਲੈਣੀ ਚਾਹੀਦੀ ਹੈ ਕਿ ਸਿੱਖ ਜਿਉਂਦੇ ਨੇ, ਬਾਬਾ ਜਰਨੈਲ ਸਿੰਘ ਨੇ ਕਿਹਾ ਹੋਇਆ, ਇਹ ਕੌਮ ਜਿਉਂਦੀ ਹੈ, ਬਦਲਾ ਲਵੇਗੀ ਜੇ ਕਿਤੇ ਮੌਕਾ ਮਿਲਿਆ। ਜਦੋਂ ਰਾਜ ਬਣੇਗਾ ਤਾਂ ਕਮ ਸੇ ਕਮ ਕੋਈ ਪੰਜਾਬੀ 'ਚ ਆਪਾਂ ਇਹ ਕਹਿ ਸਕਦੇ, ਕੋਈ ਖੰਘ ਨਹੀਂ ਸਕਦਾ ਸਿੱਖ ਦੇ ਗੁਰਦੁਆਰਾ ਸਾਹਿਬ ਵੱਲ। ਹਾਂ, ਰਹੀ ਗੱਲ ਪਟਿਆਲੇ ਕਾਲੀ ਮਾਤਾ ਦਾ ਮੰਦਿਰ ਹੈ, ਨੈਣਾ ਦੇਵੀ ਦਾ ਮੰਦਿਰ ਹੈ, ਮਾਨਸਾ ਜਿਹੜੇ ਵੈਸ਼ਨੋ ਦੇਵੀ ਦਾ ਮੰਦਿਰ ਹੈ, ਉਹਨਾਂ ਦੀ ਰਾਖੀ ਵੀ ਸਿੱਖ ਕਰਨਗੇ ਜੇ ਕੋਈ ਕੱਲ੍ਹ ਨੂੰ ਕੋਈ ਸਾਡੇ ਹਿੰਦੂਆਂ ਦੇ ਧਰਮ ਸਥਾਨ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰੂਗਾ।
Very good, very good, very good.
ਇਹ ਵੀ ਅਸੀਂ ਭਰੋਸਾ ਦੇ ਸਕਦੇ ਹਾਂ,
ਤੁਸੀਂ ਕਮਾਲ ਹੀ ਕਰੀ ਜਾਂਦੇ ਹੋ ਤੁਸੀਂ ਸਾਰੇ, ਜਿੰਨੇ ਵੀ ਸਾਡੇ ਪਾਰਟੀਸਪੈਂਟ ਨੇ, ਇਸ ਸਾਡੀ ਟੀਮ ਮੈਂਬਰ ਨੇ ਜਿੰਨੇ ਵੀ, ਵੈਰੀ ਗੁੱਡ।
ਕਿਉਂਕਿ ਸਿੰਘ ਸਾਹਿਬ ਜੀ ਸਾਨੂੰ ਡਰ ਹੈ ਜਿਹੜਾ ਸਾਡਾ ਗੁਆਂਢੀ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਚਾਹੇ ਜਿਹੜੀ ਸਟੇਟ ਹੈ, ਉਹ ਇੰਨੀ ਬੇਈਮਾਨ ਹੈ, ਉਹਨੇ ਕੱਲ੍ਹ ਨੂੰ ਆਪਣੇ ਧਰਮ ਸਥਾਨ ਤੇ ਹਮਲਾ ਕਰਾ ਕੇ ਆਪੇ ਵਿਚਾਰਾ ਬਣ ਜਾਣਾ ਹੈ।
ਹਾਂ
ਸਾਨੂੰ ਉਹਨਾਂ ਦੀ ਰਾਖੀ ਕਰਨੀ ਪੈਣੀ ਹੈ। ਸਾਨੂੰ ਆਪਣੀ ਰਾਖੀ ਤਾਂ ਕਰਨੀ ਓ ਕਹਿਣੀ ਹੈ, ਸਾਨੂੰ ਉਹਨਾਂ ਦੀ ਵੀ ਰਾਖੀ ਕਰਨੀ ਪੈਣੀ ਹੈ।
ਦੇਖੋ, ਹਾਂ ਹਾਂ, ਬਿਲਕੁਲ ਬਿਲਕੁਲ।
ਉਦਾਹਰਣ 300 ਸਾਲ ਪਹਿਲਾਂ ਦੀ ਹੈ ਸਾਡੇ ਕੋਲ। ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਵਿੱਚ ਬੇਸ਼ੱਕ ਇੱਟ ਨਾਲ ਇੱਟ ਖੜਕਾਈ, ਜੋ ਸਟੇਟ ਸੀ ਉਹਦੇ ਹੈੱਡਕੁਆਟਰ ਦੇ, ਜਦ ਕਿ ਰੋਜ਼ਾ ਸ਼ਰੀਫ ਨਾਲ ਸੀ, ਜਿੰਨੇ ਮੰਦਰ ਨਾਲ ਸੀ, ਕਿਸੇ ਨੂੰ ਟੱਚ ਨਹੀਂ ਕੀਤਾ। ਗੰਗੂ ਜਾਂ ਵਜੀਦਾ ਨੂੰ ਸਜ਼ਾ ਯਾਫਤਾ ਕੀਤਾ ਸੀ। ਹਾਂ, ਦਿੱਲੀ ਸਾਡੇ ਨਾਲ ਦਗਾ ਕਮਾ ਰਹੀ ਹੈ, ਉਹਦੀ ਇੱਟ ਨਾਲ ਇੱਟ ਖੜਕਾਈ ਜਾਊਗੀ, ਪਰ ਕਿਸੇ ਧੀ ਭੈਣ ਦੀ ਇੱਜ਼ਤ ਤੇ ਹੱਥ ਕੋਈ ਸਿੱਖ ਨਹੀਂ ਚੱਕਦਾ, ਨਾ ਚੱਕਣ ਦੀ ਕੋਸ਼ਿਸ਼ ਕੋਈ ਬਗਾਨਾ ਕਰੇ। ਨੰਬਰ 2 ਤੇ ਕਿਸੇ ਧਰਮ ਸਥਾਨ ਨੂੰ ਨਾ ਆਪਣੇ ਨੂੰ ਹੱਥ ਲਾਉਣ ਦੇਣਾ, ਨਾ ਸਿੱਖਾਂ ਨੇ ਕਿਸੇ ਧਰਮ ਸਥਾਨ ਨੂੰ ਹੱਥ ਲਾਉਣਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ। ਅਸਲ ਦੇ ਵਿੱਚ।